10-12 ਟਾਂਕੇ ਲੱਗੇ ਆ ਜੀ। ਪਹਿਲਾਂ ਤਾਂ ਕਾਫੀ ਮਤਲਬ ਇੱਥੇ ਜਿਵੇਂ ਚੀਰਾ ਪੈ ਗਿਆ ਸੀ, ਪਰ ਮਤਲਬ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਪਹਿਲਾਂ ਜਦੋਂ ਆਏ ਸੀ ਉਦੋਂ ਥੋੜ੍ਹੀ ਜਿਹੀ ਬੇਹੋਸ਼ੀ ਦੀ ਹਾਲਤ ਵਿੱਚ ਆਏ ਸੀਗੇ।
ਕਿੰਨੇ ਵਜੇ ਲੈ ਕੇ ਆਏ ਸੀ?
ਇਹਨਾਂ ਨੂੰ ਸ਼ਾਮ ਨੂੰ ਲੈ ਕੇ ਆਏ ਸੀ।
ਅਸੀਂ ਅੱਜ ਮਾਨਸਾ ਜ਼ਿਲ੍ਹਾ ਸਰਕਾਰੀ ਸਿਵਲ ਹਸਪੀਟਲ, ਜਿੱਥੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੀ ਸਿਕਿਉਰਿਟੀ ਦੀ ਜਿਹੜੀ ਕਿ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵਿੱਚ ਆਪਸ 'ਚ ਝੜਪ ਹੋਈ ਹੈ ਤੇ ਉਹਦੇ ਵਿੱਚੋਂ ਜਿਹੜੇ ਕਿ ਇੱਕ ਵਿਅਕਤੀ ਜਿਹੜਾ ਕਿ ਪੁਲਿਸ ਸਿਕਿਉਰਿਟੀ ਦੇ ਵਿੱਚ ਸੀ ਤਾਂ ਉਹ ਜ਼ਖਮੀ ਹੀ ਸੀਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਸੀਂ ਸਰਕਾਰੀ ਸਿਵਲ ਹਸਪਤਾਲ ਮਾਨਸਾ ਵਿੱਚ ਮੌਜੂਦ ਹਾਂ, ਤਾਂ ਜਿੱਥੇ ਕਿ ਦੋ ਮੁਲਾਜ਼ਮਾਂ ਨੇ ਇੱਕ ਜਿਹੜੇ ਕਿ ਮੁਲਾਜ਼ਮ ਨੂੰ ਘਾਇਲ ਕੀਤਾ ਹੈ ਤੇ ਸਿਰ ਤੇ ਕਾਫੀ ਸੱਟਾਂ ਵੱਜੀਆਂ ਤੇ ਬੋਲਣ ਤੋਂ ਜਿਹੜਾ ਕਿ ਪਰਹੇਜ਼ ਕਰ ਰਹੇ ਨੇਗੇ। ਤਾਂ ਸੱਟਾਂ ਕਾਫੀਆਂ ਲੱਗੀਆਂ ਨੇ, ਤਾਂ ਡਾਕਟਰਾਂ ਵੱਲੋਂ ਵੀ ਰੈਸਟ ਦਿੱਤਾ ਗਿਆ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਸੀਂ ਬਠਿੰਡਾ ਦੇ ਸਰਕਾਰੀ ਸਿਵਲ ਹਸਪਤਾਲ ਮਾਨਸਾ ਦੇ ਵਿੱਚ ਮੌਜੂਦ ਹੈ ਤੇ ਆਉਣ ਜਾਣ ਵਾਲੇ ਵੀ ਪਤਾ ਲੈ ਰਹੇ ਨੇ, ਪਰੰਤੂ ਹਾਲਤ ਜਿਹੜੀ ਕਿ ਬਾਹਲੀ ਗੰਭੀਰ ਹੈ, ਜਿਹੜੀ ਕਿ ਸਥਿਤੀ ਡਾਕਟਰਾਂ ਨੇ ਰੈਸਟ ਦੱਸਿਆ ਹੈਗਾ। ਤਾਂ ਤਸਵੀਰਾਂ ਦੋਸਤ ਮਿੱਤਰ ਮਿਲਣ ਆ ਰਹੇ ਨੇਗੇ। ਤਾਂ ਜਿਹੜੇ ਕਿ ਦੋ ਵਿਅਕਤੀ ਵੱਲੋਂ ਇੱਕ ਜਿਹੜਾ ਕਿ ਆਪਦੇ ਸਾਥੀ ਦੇ ਨਾਲ ਝੜਪ ਹੋਈ ਸੀ, ਤਾਂ ਕਾਫੀ ਜਿਹੜਾ ਕਿ ਦੇਰ ਬਾਅਦ ਇਹਨਾਂ ਨੂੰ ਹਸਪੀਟਲ ਲੈ ਕੇ ਆਇਆ ਗਿਆ ਤੇ ਉਸ ਤੋਂ ਬਾਅਦ ਡਾਕਟਰਾਂ ਵੱਲੋਂ ਇਲਾਜ ਦੌਰਾਨ ਜਿਹੜਾ ਕਿ ਸਿਰ ਤੇ ਸੱਟਾਂ ਕਾਫੀਆਂ ਲੱਗੀਆਂ ਦੱਸਿਆ ਜਾ ਰਿਹਾ ਹੈਗਾ। ਤਾਂ ਤੁਸੀਂ ਦੇਖ ਰਹੇ ਹੋ ਮਾਨਸਾ ਜਿਹੜੇ ਕਿ ਅਸੀਂ ਸਿਵਲ ਹਸਪਤਾਲ ਵਿੱਚ ਮੌਜੂਦ ਹਾਂ, ਤਾਂ ਜਿੱਥੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਤੇ ਜਿਹੜੇ ਕਿ ਸਿਕਿਉਰਿਟੀ ਦੇ ਆਪਸ 'ਚ ਝੜਪ ਹੋਈ ਹੈ ਤਾਂ ਦੋ ਵਿਅਕਤੀ ਜਿਹੜੇ ਕਿ ਆਪਣੇ ਸਾਥੀ ਨੂੰ ਕੁੱਟਮਾਰ ਕਰਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸਰਕਾਰੀ ਸਿਵਲ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ। ਤਾਂ ਤਸਵੀਰਾਂ ਦੇਖ ਰਹੇ ਹੋ, ਕਾਫੀ ਸੱਟਾਂ ਲੱਗੀਆਂ ਨੇ ਤੇ ਰੈਸਟ ਦੱਸਿਆ ਗਿਆ, ਬੋਲਣ ਤੋਂ ਪਰਹੇਜ਼ ਦੱਸਿਆ ਗਿਆ ਹੈਗਾ।
ਸਰ, ਜੋ ਸਿੱਧੂ ਮੂਸੇਵਾਲੇ ਦੇ ਕੇਸ ਦੇ ਸੰਬੰਧ ਵਿੱਚ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ।
ਕੀ ਪੋਸਟ ਤੇ?
ਮੈਂ ਐਜ਼ ਏ ਵਾਰਡ ਅਟੈਂਡੈਂਟ the post ਤੇ ਹਾਂ ਜੀ, ਦਰਜਾ 4, ਕਲਾਸ 4, ਸਿਵਲ ਹਸਪੀਟਲ ਦੇ ਵਿੱਚ ਗੌਰਮੈਂਟ ਮੁਲਾਜ਼ਮ ਜੀ। ਮੇਰਾ ਕੰਮ ਇੱਥੇ ਜੀ ਪੱਟੀਆਂ ਕਰਨ ਦਾ ਹੈਗਾ, ਡਰੈਸਿੰਗ ਕਰਨ ਦਾ। ਪੱਟੀਆਂ ਵਗੈਰਾ ਮੈਂ ਹੀ ਕਰ ਰਿਹਾ। ਵੈਸੇ ਤਾਂ ਪੱਟੀ ਤੀਜੇ ਦਿਨ ਹੁੰਦੀ ਹੁੰਦੀ ਹੈ ਰੂਲ ਦੇ ਅਕੋਰਡਿੰਗ, ਬਟ ਉਹਨਾਂ ਦੇ ਅਸੀਂ ਰੋਜ਼ ਪੱਟੀ ਕਰ ਰਹੇ ਹਾਂ। 10-12 ਟਾਂਕੇ ਲੱਗੇ ਆ ਜੀ। ਪਹਿਲਾਂ ਤਾਂ ਕਾਫੀ ਮਤਲਬ ਇੱਥੇ ਜਿਵੇਂ ਚੀਰਾ ਪੈ ਗਿਆ ਸੀ, ਪਰ
ਕੀ ਵਿਅਕਤੀ ਦਾ ਨਾਂ ਕੀ ਹੈ ਜਿਹੜਾ ਘਾਇਲ ਹੋਇਆ, ਤੁਹਾਡੇ ਕੋਲ ਆਇਆ ਸੀ ਸਿਕਿਉਰਿਟੀ?
ਉਹਨਾਂ ਦਾ ਨਾਮ ਗੁਰਦੀਪ ਸਿੰਘ ਹੈ ਜੀ, ਗੁਰਦੀਪ ਸਿੰਘ ਹੈ ਨਾਮ।
ਕਿੰਨੀ ਕੁ ਸੱਟਾਂ ਲੱਗੀਆਂ ਹੋਈਆਂ?
ਸੱਟਾਂ ਉਹਨਾਂ ਦੇ ਜੀ ਲੱਤਾਂ ਬਾਹਾਂ ਤੇ ਤਾਂ ਕਿਤੇ ਨਹੀਂ ਵੱਜੀਆਂ, ਸਿਰ ਤੇ ਹੀ ਜ਼ਿਆਦਾ ਵੱਜੀਆਂ। ਉਹ ਕਹਿੰਦੇ ਪੰਚ ਵਗੈਰਾ ਸੀਗਾ ਕੋਈ ਲੋਹੇ ਦਾ, ਜਿਵੇਂ ਕੜਾ ਵਗੈਰਾ, ਉਹਦੇ ਨਾਲ ਵਾਰ ਕੀਤੇ ਗਏ ਆ। ਠੀਕ ਹੈ ਜੀ।
ਕਾਰਨ ਦੱਸਿਆ ਗਿਆ?
ਕਾਰਨ ਤਾਂ ਦੇਖੋ ਕਹਿ ਨਹੀਂ ਸਕਦੇ ਕੁਛ, ਹੁਣ ਪਿੱਛੋਂ ਕੋਈ ਕਾਰਨ ਦਾ ਤਾਂ ਨਹੀਂ ਮੈਂ ਦੱਸ ਸਕਦਾ ਜੀ।
ਹਾਲਾਤ ਕਿਸ ਤਰ੍ਹਾਂ ਦੇ?
ਹਾਲਾਤ ਹੁਣ ਠੀਕ ਹੈ, ਮਤਲਬ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਪਹਿਲਾਂ ਜਦੋਂ ਆਏ ਸੀ ਉਦੋਂ ਥੋੜ੍ਹੀ ਜਿਹੀ ਬੇਹੋਸ਼ੀ ਦੀ ਹਾਲਤ ਵਿੱਚ ਆਏ ਸੀਗੇ।
ਕਿੰਨੇ ਵਜੇ ਲੈ ਕੇ ਆਏ ਸੀ?
ਇਹਨਾਂ ਨੂੰ ਸ਼ਾਮ ਨੂੰ ਲੈ ਕੇ ਆਏ ਸੀ ਜੀ।
ਕੱਲ?
ਕੱਲ੍ਹ ਸ਼ਾਮ ਨੂੰ।
ਕੱਲ੍ਹ ਸ਼ਾਮ।
ਹਾਂਜੀ।
ਤੇ ਜੇ ਗੱਲ ਕੀਤੀ ਜਾਵੇ ਹੁਣ ਇੱਕ ਇਕੱਲੇ ਇੱਕੋ ਹੀ ਆਇਆ ਜਿਹੜਾ ਕਿ ਸਿਕਿਉਰਿਟੀ ਗਾਰਡ ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ?
ਹਾਂ, ਹਾਂਜੀ।
ਇਕੱਲੇ ਨੇ?
ਹਾਂਜੀ, ਇੱਕੋ ਹੀ ਆਇਆ, ਇਕੱਲਾ ਹੀ ਆਇਆ। ਤੇ ਪਹਿਲਾਂ ਤਾਂ ਕਾਫੀ ਉਹਨਾਂ ਦੇ ਚੀਰਾ ਸੀਗਾ ਤੇ ਫਿਰ ਉੱਥੇ ਆਪਰੇਸ਼ਨ ਥੀਏਟਰ ਦੇ ਵਿੱਚ ਡਾਕਟਰ ਸਾਹਿਬ ਨੇ ਸਟਿਚਿੰਗ ਕੀਤੀ, 10-12 ਟਾਂਕੇ ਲੱਗੇ ਹੋਏ ਆ ਤੇ ਪੱਟੀ ਹੋ ਰਹੀ ਹੈ ਉਹਨਾਂ ਦੀ, ਰੈਗੂਲਰ ਦਵਾਈ ਚੱਲ ਰਹੀ ਹੈ, ਇੰਜੈਕਸ਼ਨ ਲੱਗ ਰਹੇ ਹੈ ਤੇ ਮਤਲਬ ਟ੍ਰੀਟਮੈਂਟ ਉਹਨਾਂ ਦਾ ਪੂਰਾ ਰੈਗੂਲਰ ਹੋ ਰਿਹਾ ਜੀ। ਹੁਣ ਹਾਲਤ ਖਤਰੇ ਤੋਂ ਬਾਹਰ ਆ ਗਈ ਹੈ ਜੀ।
ਸੂਚਨਾ ਇਹ ਮਿਲੀ ਹੈ ਵੀ ਪਿਛਲੀ ਰਾਤ ਤਰੀਕ 30/8/2024 ਨੂੰ ਕੋਈ ਵਕਤ 11 ਵਜੇ ਦਾ ਹੋਊਗਾ, ਸ਼੍ਰੀ ਬਲਕੌਰ ਸਿੰਘ ਜਿਹੜੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਉਹਨਾਂ ਦੇ ਨਾਲ ਸੁਰੱਖਿਆ 'ਚ ਤੈਨਾਤ ਤਿੰਨ ਪੁਲਿਸ ਕਰਮਚਾਰੀਆਂ ਦੀ ਆਪਸ 'ਚ ਲੜਾਈ ਹੋਈ ਹੈ। Constable Gurdeep Singh first commando battalion ਵੱਲੋਂ, ਕਾਂਸਟੇਬਲ ਅਰੁਣ ਕੁਮਾਰ ਚੌਥੀ IRB ਵੱਲੋਂ ਤੇ ਕਾਂਸਟੇਬਲ ਵਿਕਰਮ ਸਿੰਘ ਪੰਜਵੀਂ IRB ਵੱਲੋਂ ਸੁਰੱਖਿਆ ਡਿਊਟੀ ਲਈ ਉਹਨਾਂ ਦੇ ਨਾਲ ਤਾਇਨਾਤ ਨੇ। ਰਾਤ ਨੂੰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਪਹਿਲਾਂ ਆਪਸ 'ਚ ਤਕਰਾਰਬਾਜ਼ੀ ਹੋਈ, ਫਿਰ ਇੱਕ ਦੂਜੇ ਨਾਲ ਜਿਹੜਾ ਹੈਗਾ ਭੜਕਾਹਟ ਜਾ ਕੇ ਇਹਨਾਂ ਨੇ ਆਪਸ 'ਚ ਲੜਾਈ ਕੀਤੀ। ਗੁਰਦੀਪ ਸਿੰਘ ਨੇ ਦੱਸਿਆ ਵੀ ਅਰੁਣ ਕੁਮਾਰ ਦੇ ਜਿਹੜਾ ਹੱਥ 'ਚ ਪਾਇਆ ਕੜਾ ਸੀ, ਉਹਦੇ ਨਾਲ ਉਹਦੇ ਸਿਰ 'ਚ ਸੱਟ ਵੱਜੀ ਹੈ ਤੇ ਉਹ ਸੱਟ ਕਾਰਨ ਉਹ ਹਸਪੀਟਲ ਦਾਖਲ ਹੈ। ਅੱਗੇ ਜਿਹੜੀ ਹੈਗੀ ਹੈ ਪੜਤਾਲ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਜਿਹਦਾ ਜਿਹੋ ਜਿਹਾ ਕਸੂਰ ਹੋਊਗਾ, ਜਿਹੇ ਜਿਹੇ ਹਾਲਾਤ ਸਾਹਮਣੇ ਆਉਣਗੇ, ਉਹੀ ਜਿਹੀ ਕਾਨੂੰਨੀ ਤੇ ਨਾਲ ਦੀ ਨਾਲ ਮਹਿਕਮਾਨਾ ਕਾਰਵਾਈ ਕੀਤੀ ਜਾਊਗੀ।
ਲੜਾਈ ਦਾ ਕਾਰਨ ਕੀ ਰਿਹਾ ਜੀ?
ਲੜਾਈ ਨਾਲ ਕੋਈ ਆਪਸ ਵਿੱਚ ਨਿੱਜੀ ਮਸਲੇ ਨੂੰ ਲੈ ਕੇ ਮੁੱਖ ਤਕਰਾਰ ਹੋਈ ਹੈ। ਬਾਕੀ ਹਲੇ ਇੱਕ ਵਾਰੀ ਪੜਤਾਲ ਹੋ ਕੇ ਸਾਨੂੰ ਪਤਾ ਲੱਗੂਗਾ ਵੀ ਕਿਹੜੀ ਵਜ੍ਹਾ ਤੋਂ ਕਿਉਂ ਇੰਨਾ ਗੁੱਸੇ 'ਚ ਹੈ, ਕਿਉਂ ਲੜੇ।
ਉਹ ਜਿਹੜੇ ਦੋਸ਼ੀ ਜਿਨ੍ਹਾਂ ਤੇ ਦੋਸ਼ ਲਾਏ, ਉਹਨਾਂ ਨੂੰ ਹਿਰਾਸਤ 'ਚ ਲਿਆ ਕੁਛ?
ਨਹੀਂ, ਹਲੇ ਕਿਸੇ ਨੂੰ ਹਿਰਾਸਤ 'ਚ ਨਹੀਂ ਲਿਆ ਹੈਗਾ ਤੇ ਨਾ ਕੋਈ ਹਲੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਕੋਈ ਜਿਹੜਾ ਹੈਗਾ ਕੋਈ ਅਫੈਂਸ ਨੂੰ ਕਾਬਲ ਦਸਤਅੰਦਾਜ਼ੀ ਪੁਲਿਸ ਜੁਰਮ ਕਹਿੰਦੇ ਆ, ਇਹ ਦਾ ਹੋਣਾ ਪਾਇਆ ਗਿਆ। ਮਾਮੂਲੀ ਸੱਟਾਂ ਨੇ ਤੇ
ਨਹੀਂ, 10 ਟਾਂਕੇ ਲੱਗੇ ਆ ਜੀ ਹੁਣ ਤੱਕ। ਉਹਦੇ ਬਿਆਨ ਹੈ ਜਿਹੜੇ ਕਿ ਹੁਣ ਬਿਆਨ ਦਰਜ ਹੋਏ।
ਦੇਖੋ ਸ਼ਰਮਾ ਜੀ, ਜਿਹੜੇ ਬਿਆਨ ਦੀ ਗੱਲ ਹੈ, ਉਹ ਜਦੋਂ ਸਾਨੂੰ ਹਸਪੀਟਲ ਵਾਲਿਆਂ ਨੇ ਰੁਕਾ ਭੇਜਿਆ, ਪਤਾ ਲੱਗਿਆ ਤੁਰੰਤ ਜਿਹੜਾ ਹੈਗਾ ਪੁਲਿਸ ਅੱਗੇ ਜਿਹੜੀ ਮੌਕੇ ਤੇ ਆ ਗਈ ਹੈ। ਈਵਨ SHO ਖੁਦ ਪੜਤਾਲ ਕਰ ਰਿਹਾ ਹੈਗਾ। ਸਾਡੇ ਪਾਰਟ ਤੇ ਕੋਈ ਡਿਲੇ ਨਹੀਂ ਹੈਗੀ। ਦੂਜੀ ਗੱਲ ਜਿਹੜੀ ਸੀ ਟਾਂਕਿਆਂ ਦੀ, ਦੇਖੋ ਟਾਂਕਿਆਂ ਦੀ ਗਿਣਤੀ ਦੇ ਨਾਲ ਅਫੈਂਸ ਨਹੀਂ ਬਣਦਾ। ਅਫੈਂਸ ਜਿਹੜਾ ਹੈਗਾ ਡਾਕਟਰ ਦੀ ਓਪੀਨੀਅਨ ਤੇ ਬਣਨਾ ਹੈ। ਡਾਕਟਰ ਸਾਹਿਬ ਕੀ ਲਿਖਦੇ ਨੇ, ਸੱਟ ਦੀ ਨੇਚਰ ਕੀ ਹੈ, ਸੱਟ ਕਿਹੜੇ ਵੈਪਨ ਨਾਲ ਲੱਗੀ ਹੈ, ਉਹਦੇ ਆਧਾਰ ਤੇ ਕਾਰਵਾਈ ਹੋਣੀ ਹੈ, ਨਾ ਕਿ ਆਪਾਂ ਟਾਂਕੇ ਗਿਣਨੇ।
ਕਾਰਵਾਈ ਹੋ ਰਹੀ ਹੈ?
ਡੈਫੀਨਿਟਲੀ ਹੋ, ਨਾਲ ਮਹਿਕਮਾ ਵੀ ਕਰਾਂਗੇ ਕਿਉਂਕਿ ਡਿਸਪਲਿਨ ਫੋਰਸ ਦੇ ਮੈਂਬਰ ਨੇ।
ਤੇ ਉਹਨਾਂ ਦੀ ਜਗ੍ਹਾ ਕੋਈ ਗਨਮੈਨ ਰਿਪਲੇਸ ਕੀਤੀ ਹੈ? ਜਦੋਂ ਕਿ ਹੁਣ ਉਹ ਐਡੀ ਵੱਡੀ ਸਿਕਿਉਰਿਟੀ ਦਾ ਮਸਲਾ ਹੈ, ਜੇ ਉੱਥੇ ਇਹੋ ਜਿਹਾ ਕੁਝ ਹੋਣ ਲੱਗ।
ਨਹੀਂ, ਇਹ ਸੁਰੱਖਿਆ ਬ੍ਰੀਚ, ਸਿਕਿਉਰਿਟੀ ਬ੍ਰੀਚ ਦਾ ਕੋਈ ਮਸਲਾ ਨਹੀਂ ਹੈਗਾ। ਸਿਕਿਉਰਿਟੀ ਬ੍ਰੀਚ ਇਹ ਤਾਂ ਰਾਤ ਨੂੰ ਡਿਊਟੀ ਤੋਂ ਆਫ ਸੀਗੇ ਜਦੋਂ ਲੜੇ ਨੇ, ਕੋਈ ਸਿਕਿਉਰਿਟੀ ਬ੍ਰੀਚ ਨਹੀਂ ਹੋਇਆ ਹੈਗਾ, ਠੀਕ ਹੈ ਨਾ? ਬਾਕੀ ਹਾਂ, ਜਿਹੜੀ ਗਲਤੀ ਪਾਈ ਗਈ ਉਹਨੂੰ ਬਦਲ ਦਿਆਂਗੇ, ਉੱਥੇ ਉਹਦੀ ਜਗ੍ਹਾ ਹੋਰ ਕਰਮਚਾਰੀ ਤੈਨਾਤ ਕਰ ਦਿਆਂਗੇ।